ਪ੍ਰਭੂ ਯੀਸ਼ੂ ਮਸੀਹ ਦੇ ਨਾਂ ਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ। ਅਸੀਂ ਅੱਜ ਸ਼ਾਮ ਖੁਦਾਵੰਦ ਦੇ ਕਲਾਮ ਚੋਂ ਪੜ੍ਹਾਂਗੇ ਅਫ਼ਸੀਆਂ ਉਸ ਦਾ 2 ਅਧਿਆਏ ਤੇ ਉਸ ਦੀ ਅਸੀਂ ਪੜ੍ਹਾਂਗੇ, ਪਹਿਲੀ ਆਇਤ ਤੋਂ ਅਸੀਂ ਪੜ੍ਹਾਂਗੇ ਭੈਣ ਹੋਣਾਂ ਦੇ ਨਾਲ। ਪ੍ਰਭੂ ਸਭ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਹਾਂਜੀ।
ਉਹਨੇ ਤੁਹਾਨੂੰ ਵੀ, ਜਾਂ ਤੁਸੀਂ ਆਪਣੇ ਅਪਰਾਧਾਂ ਅਤੇ ਆਪਣੇ ਪਾਪਾਂ ਦੇ ਕਾਰਨ ਮੁਰਦੇ ਸਓ, ਜਿਵਾਲਿਆ, ਜਿਨ੍ਹਾਂ ਦੇ ਵਿੱਚ ਤੁਸੀਂ ਇਸ ਸੰਸਾਰ ਦੇ ਵਿਹਾਰ ਅਨੁਸਾਰ ਹਵਾਈ ਇਖਤਿਆਰ ਦੇ ਸਰਦਾਰ ਦੇ ਅਰਥਾਤ ਉਸ ਰੂਹ ਦੇ ਅਨੁਸਾਰ ਅੱਗੇ ਚੱਲਦੇ ਸਓ, ਜਿਹੜੀ ਹੁਣ ਅਣਆਗਿਆਕਾਰੀ ਦੇ ਪੁੱਤਰਾਂ ਵਿੱਚ ਅਸਰ ਕਰਦੀ ਹੈ। ਅਤੇ ਉਹਨਾਂ ਵਿੱਚ ਅਸੀਂ ਵੀ ਸਭੇ ਸਰੀਰ ਅਤੇ ਮਨ ਦੀਆਂ ਚਾਵਾਂ ਨੂੰ ਪੂਰੇ ਕਰਦਿਆਂ ਆਪਣੇ ਸਰੀਰ ਦੀਆਂ ਕਾਮਨਾ ਵਿੱਚ ਅੱਗੇ ਦਿਨ ਕੱਟਦੇ ਸਾਂ ਅਤੇ ਹੋਰਨਾਂ ਵਾਂਗ ਆਪਣੇ ਸੁਭਾਅ ਕਰਕੇ ਗਜ਼ਬ ਦੇ ਪੁੱਤਰ ਸਾਂ। ਪਰੰਤੂ ਪਰਮੇਸ਼ਵਰ ਨੇ, ਜਿਹੜਾ ਦਇਆ ਦਾ ਧਨੀ ਹੈ, ਆਪਣੇ ਉਸ ਵੱਡੇ ਪ੍ਰੇਮ ਕਰਕੇ ਜਿਸ ਤੋਂ ਉਹਨੇ ਸਾਡੇ ਨਾਲ ਪ੍ਰੇਮ ਕੀਤਾ, ਜਦੋਂ ਅਸੀਂ ਅਪਰਾਧਾਂ ਦੇ ਕਾਰਨ ਮੁਰਦੇ ਹੀ ਸਾਂ, ਤਦੋਂ ਸਾਨੂੰ ਮਸੀਹ ਦੇ ਨਾਲ ਜਿਵਾਲਿਆ। ਕਿਰਪਾ ਤੋਂ ਹੀ ਤੁਸੀਂ ਬਚਾਏ ਗਏ ਹੋ। ਅਤੇ ਉਹਨੇ ਸਾਨੂੰ ਉਸ ਦੇ ਨਾਲ ਉਠਾਇਆ ਔਰ ਸਾਨੂੰ ਮਸੀਹ ਵਿੱਚ ਸੁਰਗੀ ਥਾਵਾਂ ਉੱਤੇ ਉਸ ਦੇ ਨਾਲ ਬਹਾਲਿਆ, ਭਈ ਉਸ ਦਿਆਲਗੀ ਨਾਲ ਜੋ ਮਸੀਹ ਯਿਸੂ ਵਿੱਚ ਸਾਡੇ ਉੱਤੇ ਹੈ, ਉਹ ਆਉਣ ਵਾਲਿਆਂ ਯੁੱਗਾਂ ਵਿੱਚ ਆਪਣੀ ਕਿਰਪਾ ਦਾ ਬੇਹੱਦ ਧਨ ਉਜਾਗਰ ਕਰੇ। ਕਿਉਂ ਜੋ ਤੁਸੀਂ ਕਿਰਪਾ ਤੋਂ ਨਿਹਚਾ ਦੇ ਰਾਹੀਂ ਬਚਾਏ ਗਏ, ਅਤੇ ਇਹ ਤੁਹਾਡੀ ਵੱਲੋਂ ਨਹੀਂ, ਇਹ ਪਰਮੇਸ਼ਵਰ ਦੀ ਬਖਸ਼ੀਸ਼ ਹੈ। ਇਹ ਕਰਨੀਆਂ ਤੋਂ ਨਹੀਂ, ਅਜਿਹਾ ਨਾ ਹੋਵੇ ਭਈ ਕੋਈ ਘੁਮੰਡ ਕਰੇ। ਕਿਉਂ ਜੋ ਅਸੀਂ ਉਹਦੀ ਰਚਨਾ ਹਾਂ, ਜਿਹੜੇ ਮਸੀਹ ਯਿਸੂ ਵਿੱਚ ਸ਼ੁਭ ਕਰਮਾਂ ਲਈ ਰਚੇ ਗਏ, ਜੋ ਪਰਮੇਸ਼ਵਰ ਨੇ ਅੱਗੋਂ ਹੀ ਤਿਆਰ ਕੀਤੇ ਸਨ, ਭਈ ਅਸੀਂ ਉਹਨਾਂ ਵਿੱਚ ਲੱਗੇ ਰਹੀਏ। ਇਸ ਲਈ ਚੇਤੇ ਕਰੋ ਭਈ ਅੱਗੇ ਤੁਸੀਂ ਸਰੀਰ ਦੇ ਸਰਬੰਧ ਕਰਕੇ ਪਰਾਈਆਂ ਕੌਮਾਂ ਦੇ ਲੋਕ ਸਓ ਅਤੇ ਉਹਨਾਂ ਤੋਂ ਜਿਨ੍ਹਾਂ ਦੀ ਸੁੰਨਤ ਸਰੀਰ ਵਿੱਚ ਹੱਥਾਂ ਨਾਲ ਕੀਤੀ ਹੋਈ ਹੈ, ਅਸੁੰਨਤੀ ਅਖਵਾਉਂਦੇ ਸਓ। ਨਾਲੇ ਤੁਸੀਂ ਉਸ ਸਮੇਂ ਮਸੀਹ ਤੋਂ ਅੱਡ, ਇਸਰਾਏਲ ਦੀ ਪਾਤਸ਼ਾਹੀ ਤੋਂ ਨਿਆਰੇ ਕੀਤੇ ਹੋਏ, ਬਚਨ ਦੇ ਨੇਮਾਂ ਤੋਂ ਬਾਹਰ, ਆਸਾਹੀਣ ਅਤੇ ਜਗਤ ਵਿੱਚ ਪਰਮੇਸ਼ਵਰ ਤੋਂ ਰਹਿਤ ਸਓ। ਪਰ ਹੁਣ ਮਸੀਹ ਯਿਸੂ ਵਿੱਚ ਤੁਸੀਂ ਜੋ ਅੱਗੇ ਦੂਰ ਸਓ, ਮਸੀਹ ਦੇ ਲਹੂ ਦੇ ਕਾਰਨ ਨੇੜੇ ਕੀਤੇ ਗਏ ਹੋ।
ਆਮੀਨ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਖੁਦਾਵੰਦ ਯੀਸ਼ੂ ਮਸੀਹ ਦਾ ਬਹੁਤ ਬਹੁਤ ਧੰਨਵਾਦ। ਕਿੰਨਾ ਹੀ ਸੋਹਣਾ ਤੇ ਪਿਆਰਾ ਇਹ ਸੰਦੇਸ਼ ਹੈ ਜੋ ਸੰਤ ਪੌਲੁਸ ਨੇ ਅਫ਼ਸੀਆਂ ਦੀ ਕਲੀਸਿਆ ਨੂੰ ਲਿਖਿਆ ਹੈ। ਅਸੀਂ ਵੇਖਦੇ ਹਾਂ ਕਿ ਪਰਮੇਸ਼ਰ ਦੀ ਦਇਆ ਜਿਹੜੀ ਹੈ, ਉਸਨੇ ਲਿਖਤਾਂ ਤੋਂ ਉੱਪਰ ਕੰਮ ਕੀਤਾ।
ਕੁਝ ਗੱਲਾਂ ਅਜੀਬ ਜਿਹੀਆਂ ਹੋ ਸਕਦਾ ਤੁਹਾਨੂੰ ਲੱਗਣ। ਪਰਮੇਸ਼ਰ ਲਿਖਤਾਂ ਦੇ ਅੰਦਰ ਸੰਪੂਰਨ ਨਹੀਂ ਪਾਇਆ ਜਾਂਦਾ। ਜੇ ਉਹ ਪਵਿੱਤਰ ਬਾਈਬਲ ਦੇ ਵਿੱਚ ਸੰਪੂਰਨ ਹੈ ਤੇ ਫਿਰ ਉਹ ਪਰਮੇਸ਼ਰ ਹੀ ਨਹੀਂ ਆ। ਇਹਨੂੰ ਤੇ ਫਿਰ ਅੱਖਰਾਂ ਨੇ ਬੰਨ੍ਹ ਦਿੱਤਾ। ਪਰਮੇਸ਼ਰ ਕਿਸੇ ਜਿਲਤ ਦੇ ਅੰਦਰ ਨਹੀਂ ਆ ਸਕਦਾ। ਭਾਵੇਂ ਸਾਰੇ ਸੰਸਾਰ ਦਾ ਇੱਕ ਪਾਸਾ ਇੱਕ ਜਿਲਤ ਹੋ ਜੇ ਤੇ ਦੂਸਰਾ ਪਾਸਾ ਦੂਜੀ ਜਿਲਤ ਹੋ ਜੇ, ਸਾਰਾ ਸੰਸਾਰ ਵੀ ਇੱਕ ਕਿਤਾਬ ਵਿੱਚ ਲਪੇਟ ਦਿੱਤਾ ਜਾਵੇ, ਤਾਂ ਵੀ ਪਰਮੇਸ਼ਰ ਸੰਪੂਰਨ ਬੱਝਿਆ ਨਹੀਂ ਜਾ ਸਕਦਾ। ਪਰਮੇਸ਼ਰ ਕਦੋਂ ਫੈਲਦਾ ਹੈ ਜ਼ਿਆਦਾ? ਜਦੋਂ ਉਹਦਾ ਪ੍ਰਚਾਰ ਕੀਤਾ ਜਾਂਦਾ ਹੈ। ਤੁਸੀਂ ਪਰਮੇਸ਼ਰ ਦੇ ਵਚਨ ਦੀ ਵਿਆਖਿਆ ਕਦੇ ਸੰਪੂਰਨ ਨਹੀਂ ਸੁਣ ਸਕਦੇ, ਨਾ ਸੰਪੂਰਨ ਕਰ ਸਕਦੇ ਹੋ। ਪਰਮੇਸ਼ਰ ਹੈ ਜੋ ਥੋੜ੍ਹਿਆਂ ਸ਼ਬਦਾਂ ਵਿੱਚ ਆਪਣੇ ਆਪ ਨੂੰ ਖੋਲ੍ਹ ਸਕਦਾ ਹੈ। ਮਨੁੱਖ ਬਹੁਤ ਸਾਰੀਆਂ ਕਿਤਾਬਾਂ ਬੋਲ ਕੇ, ਕਿਤਾਬਾਂ ਲਿਖ ਕੇ ਪਰਮੇਸ਼ਰ ਨੂੰ ਸਾਬਤ ਨਹੀਂ ਕਰ ਸਕਦਾ ਕਿ ਮੈਂ ਉਹਨੂੰ ਪ੍ਰਗਟ ਕਰ ਦਿੱਤਾ ਹੈ। ਨਹੀਂ, ਇਹ ਮਨੁੱਖ ਦਾ ਆਪਣਾ ਵਿਚਾਰ ਹੈ। ਪਰਮੇਸ਼ਰ ਬਿਨਾਂ ਕਿਤਾਬਾਂ ਤੋਂ ਵੀ ਆਪਣੇ ਆਪ ਨੂੰ ਪ੍ਰਗਟ ਕਰ ਸਕਦਾ ਹੈ। ਹਾਲੇਲੂਇਆ।
ਹਾਲੇਲੂਇਆ।
ਕਿਉਂ ਜੋ ਪਰਮੇਸ਼ਰ ਡਿਗਰੀਆਂ ਵਾਲਿਆਂ ਦਾ, ਪਰਮੇਸ਼ਰ ਪੜ੍ਹਿਆਂ ਲਿਖਿਆਂ ਦਾ ਤੇ ਪਰਮੇਸ਼ਰ ਅੰਗੂਠਾ ਛਾਪਾਂ ਦਾ ਵੀ ਓਨਾ ਹੀ ਪਰਮੇਸ਼ਰ ਹੈ। ਇਸ ਕਰਕੇ ਖੁਦਾਵੰਦ ਦਾ ਧੰਨਵਾਦ, ਬਾਈਬਲ ਦੇ ਵਿੱਚ ਪੜ੍ਹੇ ਤੋਂ ਪੜ੍ਹੇ ਲਿਖੇ ਪਰਮੇਸ਼ਰ ਦੇ ਸੇਵਕ ਹਨ ਔਰ ਬਾਈਬਲ ਦੇ ਵਿੱਚ ਉਹ ਵੀ ਹਨ ਜਿਨ੍ਹਾਂ ਨੂੰ ਇੱਕ ਅੱਖਰ ਵੀ ਨਹੀਂ ਸੀ ਲਿਖਣਾ ਆਉਂਦਾ, ਲੇਕਿਨ ਉਹ ਵੀ ਪਰਮੇਸ਼ਰ ਦੀ ਕਿਰਪਾ ਦੇ ਸਾਂਝੀ ਅਧਿਕਾਰੀ ਹੋਏ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਅਸੀਂ ਵੇਖਦੇ ਹਾਂ ਪਰਮੇਸ਼ਰ ਦੀ ਕਿਰਪਾ ਦੇ ਬਾਰੇ ਇੱਥੇ ਸੰਤ ਪੌਲੁਸ ਬਿਆਨ ਕਰ ਰਿਹਾ ਹੈ। ਮੈਂ ਲਿਖਤ ਪੜ੍ਹਾਂਗਾ। ਉਸਨੇ ਕਿਹਾ ਕਿ ਨਾਲੇ ਤੁਸੀਂ ਉਸ ਸਮੇਂ ਤੋਂ ਅੱਡ, ਇਸਰਾਏਲ ਦੀ ਪਾਤਸ਼ਾਹੀ ਤੋਂ ਨਿਆਰੇ ਕੀਤੇ ਹੋਏ, ਵਚਨ ਦੇ ਨਿਯਮਾਂ ਤੋਂ ਬਾਹਰ, ਆਸਾਹੀਣ ਅਤੇ ਜਗਤ ਵਿੱਚ ਪਰਮੇਸ਼ਰ ਤੋਂ ਰਹਿਤ ਸੀਗੇ। ਪਰਾਈਆਂ ਕੌਮਾਂ ਨੂੰ ਪਰਮੇਸ਼ਰ ਦਾ ਦਾਸ ਪੌਲੁਸ ਕਹਿ ਰਿਹਾ, ਕਹਿੰਦਾ ਕਿ ਤੁਸੀਂ ਇਸਰਾਏਲ ਦੇ ਨਿਯਮਾਂ ਤੋਂ ਬਾਹਰ ਸੀਗੇ, ਤੁਸੀਂ ਲਿਖਤਾਂ 'ਚ ਪਾਏ ਨਹੀਂ ਸੀ ਜਾਂਦੇ, ਤੁਹਾਡੇ ਤੇ ਕਿਰਪਾ ਹੋ ਹੀ ਨਹੀਂ ਸੀ ਸਕਦੀ, ਕਿਉਂਕਿ ਜਦ ਯਾਜਕ ਲੋਕ ਮਨੁੱਖ ਦਾ ਨਿਆਂ ਕਰਦੇ ਸਨ ਤੇ ਉਹ ਲਿਖਤਾਂ ਖੋਲ੍ਹਦੇ ਸੀਗੇ। ਪਰਮੇਸ਼ਵਰ ਦੀ ਕਿਰਪਾ ਬਾਈਬਲ ਤੋਂ ਬਾਹਰ ਆ। ਬਹੁਤ ਸਾਰੇ ਲੋਕ ਠੋਕਰ ਖਾਣਗੇ, ਮੈਂ ਚਾਹੁੰਦਾ ਠੋਕਰ ਖਾਣ। ਜਦ ਤੱਕ ਤੁਸੀਂ ਕਿਸੇ ਲਈ ਸਵਾਲ ਨਹੀਂ ਬਣਦੇ, ਵਚਨ ਅੱਗੇ ਜਾ ਨਹੀਂ ਸਕਦਾ। ਪ੍ਰਭੂ ਯਿਸੂ ਮਸੀਹ ਲੋਕਾਂ ਲਈ ਸਵਾਲ ਬਣਿਆ। ਮੂਸਾ ਲੋਕਾਂ ਲਈ ਸਵਾਲ ਨਹੀਂ ਸੀ। ਮੂਸਾ ਦੀ ਵਿਵਸਥਾ ਲੋਕਾਂ ਲਈ ਸਵਾਲ ਨਹੀਂ ਸੀ। ਦਾਨੀਏਲ ਦੀ ਵਿਵਸਥਾ ਲੋਕਾਂ ਲਈ ਸਵਾਲ ਨਹੀਂ ਸੀ। ਦਾਨੀਏਲ ਦੀ ਪੁਸਤਕ ਲੋਕਾਂ ਲਈ ਸਵਾਲ ਨਹੀਂ ਸੀ। ਯਸ਼ਾਯਾ ਦੀ ਪੋਥੀ ਲੋਕਾਂ ਲਈ ਸਵਾਲ ਨਹੀਂ ਸੀ। ਪੁਰਾਣਾ ਨੇਮ ਲੋਕਾਂ ਲਈ ਸਵਾਲ ਨਹੀਂ ਸੀ। ਜਦ ਪ੍ਰਭੂ ਯਿਸੂ ਮਸੀਹ ਆਇਆ, ਉਹ ਲੋਕਾਂ ਲਈ ਸਵਾਲ ਬਣ ਗਿਆ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਜਿੰਨਾ ਕੁ ਉਹ ਫਰੀਸੀ, ਗ੍ਰੰਥੀ, ਸ਼ਾਸਤਰੀ ਵਗੈਰਾ ਸਭ ਜਿੰਨੇ ਵੀ ਸੁਣਾਉਂਦੇ ਸਨ, ਯਿਸੂ ਮਸੀਹ ਉਹਨਾਂ ਤੋਂ ਵੱਧ ਕੇ ਸੁਣਾਉਂਦਾ ਸੀ। ਯਿਸੂ ਮਸੀਹ ਉਹਨਾਂ ਤੋਂ ਵੱਧ ਕੇ, ਕਲਾਮ 'ਚ ਲਿਖਿਆ, ਉਹਦਾ ਵਚਨ ਹੈਰਾਨ ਕਰ ਦੇਣ ਵਾਲਾ ਵਚਨ ਸੀਗਾ। ਜਿਸ ਤਰ੍ਹਾਂ ਮੈਂ ਕਿਹਾ ਹੈ ਕਿ ਪਰਮੇਸ਼ਰ ਦੀ ਦਇਆ ਜਿਹੜੀ ਹੈ, ਉਹ ਬਾਈਬਲ ਤੋਂ ਬਾਹਰ ਆ। ਆਮੀਨ।
ਆਮੀਨ।
ਬਾਈਬਲ ਪੜ੍ਹਨ ਵਾਲੇ ਤੇ ਬਾਈਬਲ ਦੀਆਂ ਲਿਖਤਾਂ ਦੇ ਅਨੁਸਾਰ ਦੇਖਣਗੇ ਸਾਰਾ ਕੁਝ, ਹਨਾ? ਬਾਈਬਲ ਪੜ੍ਹਨ ਵਾਲੇ ਕਹਿਣਗੇ, ਛਬੀਲ ਨਹੀਂ ਪੀਣੀ। ਮੈਂ ਜ਼ਿੰਮੇਵਾਰੀ ਲੈ ਰਿਹਾ ਇਸ ਕਲਾਮ ਦੀ। ਛਬੀਲ ਨਹੀਂ ਪੀਣੀ, ਲੰਗਰ ਨਹੀਂ ਖਾਣਾ, ਹਨਾ? ਇਹ ਸਭ ਚੀਜ਼ਾਂ ਨਹੀਂ ਖਾਣੀਆਂ, ਕਿਉਂਕਿ ਬਾਈਬਲ ਪੜ੍ਹਦੇ ਹਾਂ ਆਪਾਂ। ਅਸੀਂ ਸਾਰਾ ਕੁਝ ਧਰਮੀ ਬਣਨ ਦੇ ਲਈ ਕਰਦੇ ਹਾਂ। ਕਲਾਮ 'ਚ ਲਿਖਿਆ, ਧਰਮ ਦੇ ਕੰਮ ਲੋਕਾਂ ਦੇ ਵਿਖਾਵੇ ਲਈ ਨਾ ਕਰ, ਹਨਾ? ਦੂਜਿਆਂ ਦਾ ਨਹੀਂ ਖਾਣਾ, ਦੂਜਿਆਂ ਦਾ ਨਹੀਂ ਆਹ ਕਰਨਾ, ਉਹ ਨਹੀਂ ਕਰਨਾ, ਆਹ ਨਹੀਂ ਕਰਨਾ। ਪੱਠੇ ਸਾਰਿਆਂ ਦੇ ਵੱਢ ਲਿਆਓ, ਕੋਈ ਗੱਲ ਨਹੀਂ। ਝੋਨਾ ਸਾਰਿਆਂ ਦਾ ਲਾ ਲਓ, ਕੋਈ ਗੱਲ ਨਹੀਂ। ਹਿੰਦੂਆਂ ਦੀ ਦੁਕਾਨ ਤੋਂ ਸੌਦਾ ਲੈ ਆਓ, ਕੋਈ ਗੱਲ ਨਹੀਂ। ਇਹ ਸਾਰਾ ਕੁਝ ਚੱਲ ਜੂਗਾ। ਪਰ ਇਹ ਕਰਨਾ ਵਾ ਵੀ ਅਸੀਂ ਜਾਂਦੇ ਹਾਂ ਚਰਚ ਤੇ ਕਿਤੇ ਪਾਣੀ ਦਾ ਘੁੱਟ ਨਾ ਪੀ ਲਿਓ, ਮਰ ਜਿਓ ਪਿਆਸੇ। ਹਾਲੇਲੂਇਆ।
ਹਾਲੇਲੂਇਆ।
ਅਜ਼ੀਜ਼ੋ, ਧਰਤੀ ਤੇ ਸਾਰੀ ਪਰਮੇਸ਼ਰ ਦੀ ਹੈ। ਇਹ ਮੁੱਢਲਾ ਕਲਾਮ ਇਹ ਆ ਕਿ ਧਰਤੀ ਵਚਨ ਨਾਲ ਬਣੀ ਹੈ। ਇਸ ਕਰਕੇ ਹਰ ਇੱਕ ਜਗ੍ਹਾ ਪਰਮੇਸ਼ਰ ਦਾ ਵਚਨ ਹੈ। ਵਚਨ ਦੇ ਉੱਤੇ ਕੋਈ ਚੀਜ਼ ਆ ਡਿੱਗੀ ਆ, ਜਾਂ ਵਚਨ ਦੇ ਉੱਤੇ ਕੋਈ ਜਗ੍ਹਾ ਬਣ ਗਈ ਆ, ਜਾਂ ਕੁਝ ਬਣ ਗਿਆ ਆ ਐਸਾ, ਧਰਤੀ ਤੇ ਸਾਰੀ ਪਰਮੇਸ਼ਰ ਦੀ ਹੈ। ਪਾਣੀ ਸਾਰੇ ਪਰਮੇਸ਼ਰ ਦੇ ਨੇ। ਉਸੇ ਪਰਮੇਸ਼ਰ ਨੇ ਪਾਣੀ ਮਿੱਠੇ ਬਣਾਏ, ਉਸੇ ਪਰਮੇਸ਼ਰ ਨੇ ਪਾਣੀ ਖਾਰੇ ਬਣਾਏ। ਕਿਹੜੀ ਚੀਜ਼ ਹੈ ਜਿਹੜੀ ਸਾਨੂੰ ਮਸੀਹ ਦੇ ਪ੍ਰੇਮ ਤੋਂ ਅਲੱਗ ਕਰ ਸਕਦੀ ਹੈ? ਕੀ ਛਬੀਲ ਦਾ ਪਾਣੀ, ਕੀ ਲੰਗਰ ਦੀ ਰੋਟੀ? ਕੁਝ ਵੀ ਨਹੀਂ ਕਰ ਸਕਦਾ। ਹਾਲੇਲੂਇਆ।
ਹਾਲੇਲੂਇਆ।
ਮੈਂ ਇੱਕ ਘਰ ਵਿੱਚ ਗਿਆ ਤੇ ਉੱਥੇ ਕੋਈ ਲੰਗਰ ਲੈ ਕੇ ਆ ਗਿਆ, ਕਹਿੰਦੇ ਜੀ ਇਹ ਗੁਰਦੁਆਰੇ ਦਾ ਲੰਗਰ ਆ, ਖਾ ਲੋਗੇ? ਮੈਂ ਸਭ ਤੋਂ ਪਹਿਲਾਂ ਕਿਹਾ, ਮੈਂ ਕਿਹਾ ਮੈਨੂੰ ਦਿਓ, ਮੈਨੂੰ ਦਿਓ, ਮੈਂ ਖਾਨਾ। ਔਰ ਮੈਂ ਉਸ ਭੈਣ ਦੇ ਸਾਹਮਣੇ ਗੁਰਦੁਆਰੇ ਦਾ ਲੰਗਰ, ਉਹ ਪ੍ਰਸ਼ਾਦ ਖਾਧਾ।
ਜੋ ਤੁਹਾਡੇ ਕੋਲ ਹੈਗਾ ਆ, ਖਾਣ ਪੀਣ ਵਾਲੀਆਂ ਚੀਜ਼ਾਂ ਤੁਹਾਡੇ ਕੋਲ ਖੋਹ ਨਹੀਂ ਸਕਦੀਆਂ। ਤੁਹਾਨੂੰ ਪਤਾ ਤੁਸੀਂ ਕੀ ਕੀਤਾ? ਤੁਸੀਂ ਪਰਮੇਸ਼ਰ ਦੀ ਦਇਆ ਨੂੰ ਛੋਟੇ ਕਰ ਦਿੱਤਾ, ਪਰਮੇਸ਼ਰ ਦੀ ਕਿਰਪਾ ਨੂੰ ਛੋਟੇ ਕਰ ਦਿੱਤਾ। ਤੁਸੀਂ ਐਸੇ ਮਸੀਹ ਬਣੇ ਜਿਹੜੇ ਇੱਕ ਪਾਸਟਰ ਨਾਲ ਜੁੜੇ ਰਹੇ। ਤੁਸੀਂ ਇੱਕ ਐਸੇ ਮਸੀਹ ਬਣੇ ਜੋ ਚਰਚ ਨਾਲ ਜੁੜੇ ਰਹੇ। ਤੁਸੀਂ ਐਸੇ ਮਸੀਹ ਬਣੇ ਜੋ ਬਾਈਬਲ ਨਾਲ ਜੁੜੇ ਗਏ। ਇਹ Bible, it is not complete of the Lord of ਪ੍ਰਭੂ ਯਿਸੂ ਮਸੀਹ ਦਾ ਵਚਨ ਨਹੀਂ ਹੈ complete. It is not complete. ਜੇ ਪਰਮੇਸ਼ਰ ਅੱਖਰਾਂ ਦੇ ਵਿੱਚ ਆ ਤੇ ਪਰਮੇਸ਼ਰ ਫਿਰ ਉਸਨੇ ਕਾਇਨਾਤ ਬਣਾਈ, ਜਦੋਂ ਅੱਖਰ ਨਹੀਂ ਸੀ ਤਾਂ ਫਿਰ ਪਰਮੇਸ਼ਰ ਕਿੱਥੇ? ਜਦੋਂ ਅੱਖਰਾਂ ਦੇ ਵਿੱਚ, ਜਦੋਂ ਭਾਸ਼ਾਵਾਂ ਦੇ ਵਿੱਚ ਲਿਖੀ ਨਹੀਂ ਗਈ ਬਾਈਬਲ, ਉਦੋਂ ਪਰਮੇਸ਼ਰ ਕਿੱਥੇ ਸੀਗਾ? ਤਾਂ ਮੈਂ ਉਸ ਭੈਣ ਦੇ ਸਾਹਮਣੇ ਗੁਰੂਦੁਆਰੇ ਦਾ ਲੰਗਰ ਖਾਧਾ। ਅਜ਼ੀਜ਼ੋ, ਕੀ ਹੋ ਗਿਆ? ਤੁਸੀਂ ਪਰਮੇਸ਼ਰ ਨੂੰ ਕਿੱਥੋਂ ਤੱਕ ਸੀਮਿਤ ਰੱਖ ਦਿੱਤਾ? ਤੁਸੀਂ ਪਰਮੇਸ਼ਰ ਨੂੰ ਇੱਥੋਂ ਤੱਕ ਸੀਮਿਤ ਰੱਖ ਦਿੱਤਾ ਕਿ ਅਸੀਂ ਚਰਚ ਜਾਂਦੇ ਹਾਂ। ਤੁਸੀਂ ਚਰਚ ਜਾਂਦੇ ਹੋ, ਇਹ ਕੀ ਸਬੂਤ ਹੈ ਕਿ ਤੁਸੀਂ ਸੱਚੇ ਮਸੀਹ ਜੇ? ਦੱਸੋ ਪਹਿਲਾਂ। ਤੁਸੀਂ ਪ੍ਰਭੂ ਭੋਜ ਲੈਂਦੇ ਜੋ, ਇਹ ਸਬੂਤ ਕਿੱਥੇ ਆ ਕਿ ਤੁਸੀਂ ਸੱਚਾ ਪ੍ਰਭੂ ਭੋਜ ਲੈਂਦੇ ਜੇ, ਸੱਚੇ ਦਿਲੋਂ ਲੈਂਦੇ ਜੇ? ਦੱਸੋ ਪਹਿਲਾਂ। ਕਿਹੜੀ ਚੀਜ਼ ਹੈ ਜਿਹੜੀ ਸਾਨੂੰ ਮਸੀਹ ਦੇ ਪ੍ਰੇਮ ਤੋਂ ਅਲੱਗ ਕਰ ਸਕਦੀ? ਫਿਰ ਸੰਤ ਪੌਲੁਸ ਤੇ ਦੂਜੀਆਂ ਕੌਮਾਂ 'ਚ ਪ੍ਰਚਾਰ ਕਿੱਦਾਂ ਕਰ ਗਿਆ? ਉਹ ਘਰੋਂ ਰੋਟੀ ਖੜਦਾ ਸੀ?
ਨਹੀਂ।
ਉਹ ਕਿਹੜੀ ਡੱਬੇ 'ਚ ਪਾ ਕੇ ਖੜਦਾ ਸੀ?
ਉਹ ਡੱਬੇ 'ਚ ਪਾ ਕੇ ਖੜਦਾ ਸੀ ਰੋਟੀ? ਸੰਤ ਪੌਲੁਸ ਦਾ ਪ੍ਰਚਾਰ ਜਿਹੜਾ ਪਰਾਈਆਂ ਕੌਮਾਂ 'ਚ ਸੀਗਾ, ਤੇ ਪਰਾਈਆਂ ਕੌਮਾਂ ਦਾ ਕੀ ਉਹਨੇ ਖਾਧਾ ਨਹੀਂ, ਕੋਈ ਉਹਨੇ ਪੀਤਾ ਨਹੀਂ? ਪਤਾ ਕਿਉਂ? ਕਿਉਂਕਿ ਜੇ ਤੁਹਾਡੇ ਅੰਦਰ ਮਸੀਹ ਆ, ਮਸੀਹ ਨੂੰ ਕੋਈ ਤੁਹਾਡੇ ਅੰਦਰੋਂ ਹਿਲਾ ਨਹੀਂ ਸਕਦਾ।
ਆਮੀਨ।
ਜਾਓ, ਜੋ ਮਰਜ਼ੀ ਹੋ ਜੇ।
ਹਾਲੇਲੂਇਆ।
ਫਿਲਮਾਂ ਵੇਖਣੀਆਂ ਤੁਹਾਨੂੰ ਜਾਇਜ਼ ਆ, ਚੈਟਾਂ ਕਰਨੀਆਂ ਤੁਹਾਨੂੰ ਜਾਇਜ਼ ਆ, ਆਸ਼ਕੀਆਂ ਮਾਰਨੀਆਂ ਜਾਇਜ਼ ਆ, ਚਰਚ ਵਿੱਚ ਪੁੱਠੇ ਸਿੱਧੇ ਕੰਮ ਕਰਨੇ ਜਾਇਜ਼ ਆ, ਤੇ ਲੰਗਰ ਵਾਲੀ ਕਹਿਣਾ, "ਨਹੀਂ, ਨਹੀਂ ਸੰਤ ਜੀ, ਅਸੀਂ ਚਰਚ ਜਾਂਦੇ ਹਾਂ।" ਹੱਦ ਹੋ ਗਈ ਆ।
ਸੱਚ ਹੈ।
ਇਹ ਪਖੰਡੀ ਮਸੀਹੀਓ, ਬਚੋ। ਮੈਂ ਉਹ ਬੰਦਾ ਵਾ ਜਿਹੜਾ ਗੁਰਦੁਆਰੇ ਦੀ ਰੋਟੀ ਖਾ ਲੈਂਦਾ ਜੇ। ਆਓ ਮੇਰੇ ਸਾਹਮਣੇ ਜਾਓ, ਜਿੰਨੇ ਮੁਕਾਬਲਾ ਕਰਨਾ ਪਾਸਟਰ Amanat Gill ਦੇ ਸਾਹਮਣੇ ਆਓ। ਮੈਂ ਤੁਹਾਨੂੰ ਦੱਸਾਂ ਕਿ ਸੰਤ ਪੌਲੁਸ ਰਸੂਲ ਪਰਾਈਆਂ ਕੌਮਾਂ 'ਚ ਕੀ ਕਰਦਾ ਸੀਗਾ, ਕਿੱਥੋਂ ਰੋਟੀ ਲੈ ਕੇ ਜਾਂਦਾ ਸੀ ਉਹ। ਹੈਂ? ਹਾਲੇਲੂਇਆ।
ਹਾਲੇਲੂਇਆ।
ਇਸ ਕਰਕੇ ਭੈਣੋ ਭਰਾਓ, ਜਦੋਂ ਸਾਡੇ ਯੁੱਗ ਦਾ ਨਬੀ ਵਿਲੀਅਮ ਬ੍ਰਾਨਮ ਇੰਡੀਆ 'ਚ ਆਇਆ, ਉਹ ਮੰਦਰਾਂ 'ਚ ਗਿਆ, ਉਹ ਬੋਧੀਆਂ ਨੂੰ ਮਿਲਿਆ, ਉਹ ਜੈਨੀਆਂ ਨੂੰ ਮਿਲਿਆ, ਉਹ ਸਾਰਿਆਂ ਨੂੰ ਮਿਲਿਆ। ਉਹ ਸਾਰਿਆਂ ਨੂੰ ਮਿਲ ਕੇ ਉਹਨੇ ਸਾਰਿਆਂ ਨੂੰ ਇਕੱਠੇ ਕਰਕੇ ਫਿਰ ਆਪਣੇ ਯਿਸੂ ਮਸੀਹ ਨੂੰ ਸਾਬਤ ਕੀਤਾ।
ਆਮੀਨ।
ਤੁਸੀਂ ਕਿੱਥੋਂ ਦੇ ਵਿਸ਼ਵਾਸੀ ਜੇ? ਆਪਣੇ ਪਿੰਡ ਦੇ?
ਤੁਸੀਂ ਕਿਹਦੇ ਵਿਸ਼ਵਾਸੀ ਜੇ? ਯਿਸੂ ਮਸੀਹ ਦੇ? ਯਿਸੂ ਮਸੀਹ ਇਸ ਬਾਈਬਲ 'ਚ ਆ? ਇਹ ਬਾਈਬਲ ਤੇ ਕੇਵਲ ਪਰਮੇਸ਼ਵਰ ਦੇ ਵਚਨ ਦਾ ਇੱਕ ਟੁਕੜਾ ਆ, ਸੰਪੂਰਨ ਪਰਮੇਸ਼ਵਰ ਨਹੀਂ ਆ। ਇਹ ਬਾਈਬਲ ਸਾਡੇ ਨਾਲ ਸੰਪੂਰਨ ਹੁੰਦੀ ਹੈ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਇਹ ਪਰਮੇਸ਼ਵਰ ਦਾ ਵਚਨ ਸਾਡੇ ਨਾਲ ਸੰਪੂਰਨ ਹੁੰਦਾ ਹੈ। ਕਿਹਨੂੰ ਬਚਾਓਗੇ? ਜਾਓ ਕਿ ਸਿੱਖ ਨੂੰ ਬਚਾਉਣਾ, ਕਿ ਵਚਨ ਸੁਣਾਉਣਾ ਪਏ ਤੇ ਕਿਹਨੂੰ ਬਚਾਓਗੇ? ਸਾਡੇ ਘਰ ਆਓ ਜੀ, ਸਾਡੇ ਘਰ ਭੋਗ ਆ ਤੇ ਸਾਡੇ ਘਰ ਖਾਓਗੇ ਆ ਕੇ? ਉਹ ਅਸੀਂ ਮਸੀਹ ਆ, ਭੋਗ ਲੰਘ ਲੈਣ ਦੋ, ਫਿਰ ਜਾਵਾਂਗੇ। ਹੈਂ? ਰੋਟੀ ਪਾਣੀ ਸਾਨੂੰ ਪਰਮੇਸ਼ਰ ਦੇ ਵਚਨ ਤੋਂ ਜੁਦਾ ਨਹੀਂ ਕਰ ਸਕਦਾ। ਸਭ ਦਾ ਆਦਰ ਕਰੋ। ਜੇ ਤੂੰ ਮੰਨ ਲਓ ਤੁਹਾਨੂੰ ਕਿਸੇ ਹਿੰਦੂ ਤੱਕ ਮਸੀਹ ਪਹੁੰਚਾਉਣਾ ਪਵੇ ਤੇ ਕੀ ਕਹੋਗੇ ਉਹਨੂੰ? ਜੇ ਸਭ ਤੋਂ ਪਹਿਲਾਂ ਉਹਦੀ ਰੋਟੀ ਦਾ ਸਾਹਮਣਾ ਕਰਨਾ ਪਿਆ, ਉਹਦੇ ਜਗਰਾਤੇ ਦਾ ਸਾਹਮਣਾ ਕਰਨਾ ਪਿਆ, ਉਹਦੀ ਪੂਜਾ ਦਾ ਸਾਹਮਣਾ ਕਰਨਾ ਪਿਆ ਤੇ ਕਿੱਦਾਂ ਕਰੋਗੇ? ਤੁਹਾਨੂੰ ਪਤਾ, ਤੁਸੀਂ ਪਤਾ ਕਿੱਥੋਂ ਮੁੜ ਆਉਣਾ? ਅਸੀਂ ਈਸਾਈ ਆ, ਤੁਸੀਂ ਮਸੀਹ ਨਹੀਂ ਹੈਗੇ। ਇਹ ਮਸੀਹ ਲੋਕ ਇਦਾਂ ਨਹੀਂ ਕਰਦੇ। ਮਸੀਹਾਂ 'ਚ ਤੇ ਈਸਾਈਆਂ 'ਚ ਫਰਕ ਆ। ਹਾਲੇਲੂਇਆ।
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 ਇਸ ਕਰਕੇ ਅਸੀਂ ਵੇਖਦੇ ਹਾਂ ਵੀ ਖਾਣੇ ਸਾਨੂੰ ਮਸੀਹ ਤੋਂ ਜੁਦਾ ਨਹੀਂ ਕਰ ਸਕਦੇ, ਧੂਪ ਬੱਤੀਆਂ ਸਾਨੂੰ ਮਸੀਹ ਤੋਂ ਜੁਦਾ ਨਹੀਂ ਕਰ ਸਕਦੀਆਂ, ਕੋਈ ਵੀ ਚੀਜ਼ ਸਾਨੂੰ ਪਰਮੇਸ਼ਵਰ ਦੇ ਪਿਆਰ ਤੋਂ ਜੁਦਾ ਕਰ ਨਹੀਂ ਸਕਦੀ।
ਨਹੀਂ ਸਕਦੀ। ਹਾਲੇਲੂਇਆ।
ਇੱਕ ਵਾਰ ਮੈਂ ਸ਼ੁਰੂ ਤੋਂ ਬਹੁਤ ਜ਼ਿਆਦਾ ਬਾਈਬਲ ਪੜ੍ਹਦਾ ਰਿਹਾ। ਇੱਕ ਵਾਰ ਅਸੀਂ ਕਣਕ ਕੁਤਰਨ ਕਿਤੇ ਗਏ, ਉੱਥੇ ਸਾਨੂੰ ਜੀ ਮੰਦਰ ਵਿੱਚ ਰਹਿਣਾ ਪਿਆ, ਮੰਦਰ ਵਿੱਚ ਰਹਿਣਾ ਪਿਆ ਸਾਨੂੰ। ਮੈਂ ਮੰਦਰ ਵਿੱਚ ਹੀ ਮਸੀਹ ਗੀਤ ਗਾਉਂਦਾ ਸੀ ਤੇ ਮੰਦਰ ਵਿੱਚ ਹੀ ਬਾਈਬਲ ਪੜ੍ਹਦਾ ਸੀ, ਕੱਖ ਨਹੀਂ ਹੋਇਆ ਮੈਨੂੰ।
ਕੀ ਹੈ?
ਹੈਂ? ਮੈਨੂੰ ਕੱਖ ਨਹੀਂ ਹੋਇਆ। ਉਹ ਮੰਦਰ ਦੇ ਪੁਜਾਰੀ ਇੰਨੇ ਸਤਿਕਾਰਯੋਗ ਸੀਗੇ ਕਿ ਉਹ ਕਹਿੰਦੇ, ਕੋਈ ਗੱਲ ਨਹੀਂ, ਤੁਸੀਂ ਆਪਣਾ ਕੰਮ ਕਰੋ, ਤੁਸੀਂ ਆਪਣੇ ਪ੍ਰਭੂ ਦਾ ਨਾਮ ਲਓ। ਉਹ ਅਸੀਂ ਰੋਕ ਦਿੱਤਾ ਮਸੀਹ ਨੂੰ, ਮਸੀਹ ਨੂੰ ਮੰਨਣ ਵਾਲਿਆਂ ਮਸੀਹ ਨੂੰ ਰੋਕ ਦਿੱਤਾ।
ਕਈ ਸੱਦਦੇ ਵੀ ਆ, ਅਸੀਂ ਤੇ
ਜਾਓ ਤੁਸੀਂ।
ਹਾਂ, ਚਲੋ।
ਮੈਂ ਪਰਮੇਸ਼ਰ ਦਾ ਸੇਵਕ ਜ਼ਿੰਮੇਵਾਰੀ ਲੈਣਾ, ਜਾਓ ਤੁਸੀਂ।
ਹਾਂ, ਉਹ ਅੱਗੇ।
ਮੈਂ ਖੁਦਾ ਦਾ ਸੇਵਕ ਹੁੰਦਾ ਹੋਇਆ ਕਹਿੰਦਾ, ਜਾਓ ਤੁਸੀਂ। ਜੇ ਕੋਈ ਤੁਹਾਨੂੰ ਕਹਵੇ ਵੀ ਤੁਸੀਂ ਕਿੱਥੋਂ ਸਿੱਖਿਆ, ਤੁਹਾਨੂੰ ਕਿਹਨੇ ਦੱਸਿਆ ਵਾ ਵੀ ਉਹ ਧਰਮਾਂ ਦਾ ਖਾ ਲਓ, ਦੂਜਿਆਂ ਦਾ, ਉਹਦਾ ਖਾ ਲਓ, ਇਹਦਾ ਖਾ ਲਓ, ਆਖਿਓ ਭਾਈ ਅਮਾਨਤ ਨੇ ਦੱਸਿਆ। ਤੇ ਭਾਈ ਅਮਾਨਤ ਮਰ ਨਹੀਂ ਗਿਆ, ਦੁਨੀਆ ਤੋਂ ਚੱਲ ਨਹੀਂ ਗਿਆ ਕਿਤੇ, ਜਿੰਦਾ ਹੀ ਆ। ਆਏ ਜਿਹਨੇ ਗੱਲ ਕਰਨੀ ਹੈ। ਹਾਲੇਲੂਇਆ।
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 ਆਮੀਨ।
ਆਮੀਨ।
ਕਿਹੜੀ ਚੀਜ਼ ਆ ਜਿਹੜੀ ਸਾਨੂੰ ਮਸੀਹ ਦੇ ਪਿਆਰ ਤੋਂ ਵੱਖ ਕਰ ਸਕਦੀ ਆ? ਅੱਛਾ, ਹੀਰੋਆਂ ਦੀਆਂ ਫਿਲਮਾਂ ਵੇਖਣੀਆਂ ਹੋਣ,
ਫੇਰ ਅਸੀਂ ਈਸਾਈ ਨਹੀਂ।
ਹੈਨਾ?
ਫੇਰ ਅਸੀਂ ਈਸਾਈ ਨਹੀਂ।
ਜੇ ਹੀਰੋਆਂ ਦੀਆਂ ਫਿਲਮਾਂ ਵੇਖਣੀਆਂ ਹੋਣ ਤੇ ਮਗਰ ਸਿੰਗ ਨਹੀਂ ਲੱਗਦਾ ਉਹਨਾਂ ਦੇ? ਦਲਜੀਤ ਦੋਸਾਂਝ ਕੌਣ ਆ? ਸਿੱਖ ਆ। ਆਪਾਂ ਗੀਤ ਨਹੀਂ ਸੁਣਦੇ ਉਹਦੇ? ਹੈਂ?
ਕੀ ਖਿਆਲ ਆ? ਅਕਸ਼ੇ ਕੁਮਾਰ ਕੌਣ, ਈਸਾਈ ਆ? ਆਹ ਹੀਰੋ ਜਿੰਨੇ ਆ, ਇਹਨਾਂ ਦੇ ਵਿੱਚ ਕੋਈ 2-4% ਕ੍ਰਿਸਚਨ ਆ। ਉਹਨਾਂ ਦੀਆਂ ਫਿਲਮਾਂ, ਹਿੰਦੂਆਂ ਦੀਆਂ ਫਿਲਮਾਂ, ਹਿੰਦੂ ਐਕਟਰਾਂ ਦੀਆਂ ਫਿਲਮਾਂ ਅਸੀਂ ਵੇਖਦੇ ਆ, ਸਿੱਖ ਐਕਟਰਾਂ ਦੀਆਂ ਫਿਲਮਾਂ ਅਸੀਂ ਵੇਖਦੇ ਆ, ਮੁਸਲਮਾਨ ਐਕਟਰਾਂ ਦੀਆਂ ਫਿਲਮਾਂ ਅਸੀਂ ਵੇਖਦੇ ਆ। ਤੇ ਲੰਗਰ ਖਾਣ ਵਾਰੀ ਕਹਿਣਾ, ਉਹ ਲੰਗਰ ਤੇ ਅੰਦਰੋਂ ਨਿਕਲ ਜਾਂਦਾ ਤੇ ਫਿਲਮ ਦਾ ਅਸਰ ਨਹੀਂ ਜੇ ਨਿਕਲਦਾ ਥੋੜ੍ਹੀ ਕੀਤਾ। ਕਿੰਨੇ ਸਮਝਣ ਡਏ ਜੇ?
ਸੱਚ ਹੈ। ਹਾਲੇਲੂਇਆ।
ਹਾਲੇਲੂਇਆ।
ਲੰਗਰ ਦਾ ਅਸਰ ਨਿਕਲ ਜਾਂਦਾ ਤੇ ਫਿਲਮ ਦਾ ਅਸਰ ਨਹੀਂ ਜੇ ਨਿਕਲਦਾ। ਫਿਲਮ ਤੇ ਸਾਨੂੰ ਕਿਤੇ ਦੇ ਕਿਤੇ ਧੱਕ ਕੇ ਲੈ ਜਾਂਦੀ ਆ। ਸਲਮਾਨ ਖਾਨ ਮਸੀਹ ਕਿਉਂ ਨਹੀਂ ਗਾ? ਹੈਂ? ਕਿੰਨੇ ਸਮਝਣ ਡਏ? ਇਸ ਕਰਕੇ ਪਰਮੇਸ਼ਰ ਦੀ ਦਇਆ ਦਾ ਕੋਈ ਪਤਾ ਨਹੀਂ ਜੇ। ਉਹਦੀ ਦਇਆ ਸਿੰਘ ਤੇ ਵੀ ਹੋ ਸਕਦੀ ਆ, ਉਹਦੀ ਦਇਆ ਕੁਮਾਰ ਤੇ ਵੀ ਹੋ ਸਕਦੀ ਆ, ਉਹਦੀ ਦਇਆ ਖਾਨ ਤੇ ਵੀ ਹੋ ਸਕਦੀ ਆ। ਜਾਓ, ਪਰਮੇਸ਼ਰ ਦਇਆ ਦਾ ਧਨੀ ਜੇ, ਸਾਰੇ ਲੋਕ ਉਹਦੇ ਆ। ਬੰਦੇ ਨੇ ਧਰਮ ਖੜ੍ਹੇ ਕੀਤੇ, ਬੰਦੇ ਨੇ ਧਰਮ ਖੜ੍ਹੇ ਕੀਤੇ ਆ। ਇਸ ਕਰਕੇ ਮਸੀਹ ਕੋਈ ਧਰਮ ਨਹੀਂ ਗਾ, ਮਸੀਹ ਕੋਈ ਮਜ਼ਹਬ ਨਹੀਂ ਗਾ, ਮਸੀਹ ਜੀਵਨ ਹੈ।
ਆਮੀਨ।
ਇਸ ਕਰਕੇ ਉਹ ਜੀਵਨ ਦਾ ਪਾਣੀ ਆ। ਜੇ ਤੁਸੀਂ ਜੀਵਨ ਦਾ ਪਾਣੀ ਪੀ ਲਿਆ, ਛਬੀਲ ਦਾ ਪਾਣੀ ਤੁਹਾਡਾ ਕੀ ਵਿਗਾੜੂ? ਛਬੀਲ ਵਰਤਾਉਣ ਵਾਲਿਆਂ ਦਾ ਕੀ ਕਸੂਰ ਆ? ਉਹਦੇ ਹੱਥ ਜੋੜਦੇ ਆ ਵੀ ਪੀ ਲਓ, ਪੀ ਲਓ। ਅਸੀਂ ਆਕੜ ਨਾਲ ਲੰਘਨੇ, ਨਹੀਂ ਅਸੀਂ ਪੀ ਕੇ ਆਏ, ਭਾਵੇਂ ਪਿਆਸੇ ਮਰਨ ਡਏ ਹੋਈਏ।
ਸੱਚ ਹੈ।
ਤੇ ਲਿਮਕਾ ਜਿਹੜਾ ਤੁਸੀਂ ਪੀਣ ਡਏ ਜੇ ਦੁਕਾਨ ਤੋਂ, ਇਹ ਉਹਨਾਂ ਆਪਣਾ ਪੂਜਾ ਪਾਠ ਕਰਕੇ ਉਹਨਾਂ ਵਿੱਚ ਪਾਇਆ ਸੀਗਾ, ਉਹ ਆਪਣਾ ਭੋਗ ਲਾ ਕੇ ਉਹਨਾਂ ਪਾਇਆ ਸੀਗਾ। ਉਹ ਕਿੱਦਾਂ ਪੀਣ ਡਿਆ ਪਿਆ? ਅਸੀਂ ਮੁੱਲ ਤਾਰਿਆ। ਤੁਹਾਡੇ 20 ਰੁਪਈਏ ਜਿਹੜੇ ਆ, ਉਹ ਕਿਸੇ ਵੀ ਸ਼ਕਤੀ ਨੂੰ ਲਾਂਭੇ ਕਰ ਦੇਣਗੇ? ਮੁੱਲ 20 ਨੇ ਨਹੀਂ ਤਾਰਿਆ, ਮੁੱਲ ਸਾਡਾ ਯਿਸੂ ਮਸੀਹ ਨੇ ਤਾਰਿਆ।
ਆਮੀਨ।
ਹੱਥ ਉਠਾ ਕੇ ਬੋਲੋ, ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਇਸ ਕਰਕੇ ਈਸਾਈ ਜਿਹੜੇ ਆ, ਉਹ ਸਹੀ ਹੋਣੇ ਚਾਹੀਦੇ ਆ। ਈਸਾਈ ਬਣ ਗਏ ਲੋਕੀ, ਪਰ ਸਹੀ ਨਹੀਂ ਹੋਏ, ਮਸੀਹ ਨਹੀਂ ਬਣੇ। ਆਮੀਨ।
ਆਮੀਨ।
ਮਸੀਹ ਤੇ ਪਿਆਰ ਆ, ਮਸੀਹ ਪਿਆਰ ਆ। ਹਾਲੇਲੂਇਆ।
ਹਾਲੇਲੂਇਆ।
ਤੋ ਪਰਮੇਸ਼ਰ ਦੀ ਦਇਆ ਜਿਹੜੀ ਆ, ਅਸੀਂ ਦਇਆ ਨਾਲ ਬਚਾਏ ਗਏ ਆਂ, ਅਸੀਂ ਕਿਰਪਾ ਨਾਲ ਬਚਾਏ ਗਏ ਆਂ। ਹਾਲੇਲੂਇਆ।
ਹਾਲੇਲੂਇਆ।
ਅਸੀਂ ਪਰਮੇਸ਼ਰ ਦੀ ਰਹਿਮਤ ਨਾਲ ਬਚਾਏ ਗਏ ਆਂ। ਸਾਨੂੰ ਵੰਡਿਆ ਗਿਆ ਵਾ ਧਰਮਾਂ 'ਚ, ਮਜ਼ਹਬਾਂ 'ਚ, ਅਸੀਂ ਮਨੁੱਖ ਬਣਨ ਤੋਂ ਰਹਿ ਗਏ ਆਂ। ਅੱਛਾ, ਜੇ ਕੋਈ ਸਿੱਖ ਬੰਦਾ ਜਿਹੜਾ ਆ, ਉਹ ਬਣ ਗਿਆ ਮਸੀਹ, ਹੈਨਾ? ਉਹ ਮਸੀਹ ਬਣ ਗਿਆ ਤੇ ਉਹ ਜੀ ਬਾਈਬਲ ਪੜ੍ਹਨ ਲੱਗ ਪਿਆ, ਉਹ ਜੀ ਗਵਾਹੀ ਦੇਣ ਲੱਗ ਪਿਆ ਜੀ, ਯਿਸੂ ਮਸੀਹ ਦਾ ਪ੍ਰਚਾਰ ਕਰਨ ਲੱਗ ਪਿਆ ਜੀ, ਆਹ ਕਰਨ ਲੱਗ ਪਿਆ ਜੀ, ਇਹ ਕਰਨ ਲੱਗ ਪਿਆ। ਪਰ ਮੈਂ ਇੱਕ ਗੱਲ ਦੱਸਾਂ, ਉਹ ਇੱਕ ਧਰਮ ਛੱਡ ਕੇ ਦੂਜੇ 'ਚ ਵੜਿਆ। ਅਸੀਂ ਕੈਥੋਲਿਕ ਤੋਂ ਐਂਡ ਟਾਈਮ ਮੈਸੇਜ 'ਚ ਵੜ ਗਏ, ਇੱਕ ਧਰਮ ਛੱਡ ਕੇ ਦੂਜੇ 'ਚ ਵੜ ਗਏ। ਜੀਵਨ ਨਹੀਂ ਏਦਾਂ ਬਦਲਦਾ।
ਜੀਵਨ ਯਿਸੂ ਮਸੀਹ ਬਦਲਦਾ ਵਾ।
ਆਮੀਨ।
ਭਾਵੇਂ ਉਹ ਸਿੱਖ ਦਾ ਸਿੱਖ ਵੀ ਕਿਉਂ ਨਾ ਰਵੇ, ਜੀਵਨ ਯਿਸੂ ਮਸੀਹ ਬਦਲਦਾ ਹੈ। ਹਾਲੇਲੂਇਆ।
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 ਉਦਾਂ ਹੀ ਕਹਿੰਦੇ ਆ ਸਰਦਾਰ ਜੀ, ਤੇ ਲੰਗਰ ਵਾਰੀ ਕਹਿੰਦੇ ਆ ਵੀ ਨਹੀਂ। ਮੈਂ ਕਿਹਾ ਥੋੜ੍ਹੇ ਜਿਹੇ ਜਾਗੋ, ਆ ਪ੍ਰਚਾਰ ਜਿਹੜਾ ਨਾ, ਇਹ ਥੋੜ੍ਹਾ ਵੇਖਿਓ ਵੀ ਪਾਸਟਰ ਕਹਿ ਕੇ ਕੀ ਗਿਆ ਵਾ। ਅਸੀਂ ਰੋਕਿਆ ਯਿਸੂ ਮਸੀਹ ਨੂੰ, ਅਸੀਂ ਪ੍ਰਭੂ ਨੂੰ ਰੋਕਿਆ ਵਾ। ਤੁਹਾਨੂੰ ਕੋਈ ਚੀਜ਼ ਮਿਲਦੀ ਹੈ, ਤੁਸੀਂ ਆਪਣੀ ਪ੍ਰਾਰਥਨਾ ਕਰੋ, ਖਾਓ। ਸਗੋਂ ਯਿਸੂ ਮਸੀਹ ਦਾ ਨਾਮ ਲੈ ਕੇ ਖਾਓ ਸਾਰਿਆਂ ਦੇ ਸਾਹਮਣੇ, ਯਿਸੂ ਮਸੀਹ ਦੀ ਗਵਾਹੀ ਹੋ ਜਾਏਗੀ ਖੜ੍ਹੀ। ਹਾਲੇਲੂਇਆ।
ਹਾਲੇਲੂਇਆ।
ਇਸ ਕਰਕੇ ਭੈਣੋ ਭਰਾਓ, ਨਸ਼ਾ ਕਰਨ ਵਾਲੇ ਵੀ ਨਾ ਜਿਹੜੇ ਈਸਾਈ ਆ, ਉਹ ਕਹਿੰਦੇ ਨਹੀਂ, ਅਸੀਂ ਗੁਰਦੁਆਰੇ ਦਾ ਨਹੀਂ ਖਾਂਦੇ, ਅਸੀਂ ਮੰਦਰ ਦਾ ਨਹੀਂ ਖਾਂਦੇ, ਅਸੀਂ ਉਹਦਾ ਨਹੀਂ ਖਾਂਦੇ ਤੇ ਅਸੀਂ ਇਹਦਾ ਨਹੀਂ ਖਾਂਦੇ, ਪਰ ਅਸੀਂ ਸਿਗਰਟਾਂ ਤੇ ਸ਼ਰਾਬ ਪੀ ਲੈਂਦੇ ਜੇ। ਅਸੀਂ ਤਾਂ ਸ਼ੁਰੂ ਤੋਂ ਹੀ ਆ, ਸ਼ੁਰੂ ਤੋਂ ਹੀ ਅਸੀਂ ਨਹੀਂ ਕਦੀ ਖਾਧਾ। ਸਾਡੀ ਮਿਸ਼ਨ ਵਾਲਾ ਪਾਦਰੀ ਕਹਿੰਦਾ ਸੀ ਕੁਝ ਨਾ ਖਾਇਓ, ਪਰ ਸਾਡਾ ਮਿਸ਼ਨ ਵਾਲਾ ਪਾਦਰੀ ਸਾਡੇ ਨਾਲ ਸ਼ਰਾਬ ਵੀ ਪੀ ਲੈਂਦਾ ਸੀ, ਆਹ ਵੀ ਕਰ ਲੈਂਦਾ ਸੀ। ਪਰਮੇਸ਼ਰ ਨੇ ਕਾਹਦੇ ਤੇ ਬੋਲਿਆ? ਖਾਣ ਪੀਣ ਤੇ ਨਹੀਂ ਇੰਨਾ ਬੋਲਿਆ ਜਿੰਨਾ ਪਰਮੇਸ਼ਰ ਨੇ ਵਿਭਚਾਰ ਤੇ ਬੋਲਿਆ, ਜਿੰਨਾ ਗੰਦਗੀ ਅੰਦਰਲੀ ਤੇ ਬੋਲਿਆ, ਜਿੰਨਾ ਅੰਦਰ ਪਾਪ ਲੁਕਿਆ ਆ। ਪਰਮੇਸ਼ਰ ਨੇ ਅੰਦਰਲੀਆਂ ਗੱਲਾਂ, ਅੰਦਰਲੇ ਪਾਪ ਤੇ ਜ਼ਿਆਦਾ ਬੋਲਿਆ ਆ, ਉਹਨੇ ਖਾਣ ਪੀਣ ਤੇ ਨਹੀਂ ਬੋਲਿਆ। ਤੇ ਸਭ ਕੁਝ ਸੇਧ ਖਾਨੇ ਰਾਹੀਂ, ਲੈਟਰਿੰਗ ਦੇ ਰਾਹੀਂ ਬਾਹਰ ਆ ਜਾਂਦਾ ਆ, ਪਰ ਗੰਦੇ ਵਿਚਾਰ ਜਿਹੜੇ ਆ ਉਹ ਅੰਦਰ ਹੀ ਰਹਿੰਦੇ ਆ। ਗੰਦੇ ਵਿਚਾਰ ਬਲਾਤਕਾਰ ਤੱਕ ਤਾਂ ਲੈ ਜਾਂਦੇ ਆ, ਗੰਦੇ ਵਿਚਾਰ ਸ਼ਰਾਬ ਤੱਕ ਲੈ ਜਾਂਦੇ ਆ, ਸਿਗਰਟਾਂ ਤੱਕ ਲੈ ਜਾਂਦੇ ਆ, ਹਰਾਮਕਾਰੀ ਤੱਕ ਲੈ ਜਾਂਦੇ ਆ। ਠੀਕ ਹੈ, ਪਰਮੇਸ਼ਰ ਨੇ ਕਿਹਾ ਜੇ ਕੋਈ ਔਰਤ ਨਾਲ ਕਰੇ ਵੀ ਨਾ ਕੁਝ, ਪਰ ਬੁਰੀ ਨਜ਼ਰ ਨਾਲ ਉਹਨੂੰ ਵੇਖ ਵੀ ਲਵੇ ਤਾਂ ਵੀ ਕਰ ਲਿਆ। ਹਾਲੇਲੂਇਆ।
ਹਾਲੇਲੂਇਆ।
ਕਲਾਮ 'ਚ ਲਿਖਿਆ, ਜਾਓ ਭਾਵੇਂ ਜਿੰਨੇ ਮਰਜ਼ੀ ਕੰਮ ਕਰ ਲਓ ਚੰਗੇ। ਪੌਲੁਸ ਕਹਿੰਦਾ ਸੀ ਕਰਨੀਆਂ ਤੋਂ ਬਚਾਏ ਨਹੀਂ ਗਏ। ਕੀ ਕਰਨੀਆਂ ਕਰਕੇ ਵਿਖਾਲਦੇ ਹੋ ਤੁਸੀਂ ਪ੍ਰਭੂ ਨੂੰ? ਕਿਹੜੀਆਂ ਕਰਨੀਆਂ ਕਰਦੇ ਹੋ ਪ੍ਰਭੂ ਦੇ ਸਾਹਮਣੇ? ਅਸੀਂ ਮਸੀਹੀ ਆ। ਮਸੀਹ ਬੰਦਾ ਕੀ ਕੀ ਲਿਖਤਾਂ 'ਚ ਜੋ ਲਿਖਿਆ ਉਹ ਕਰ ਦੂਗਾ, ਵੱਧ ਤੋਂ ਵੱਧ ਕੀ ਕਰ ਦੂਗਾ? ਲਿਖਤਾਂ ਪੂਰੀਆਂ ਕਰਕੇ ਤੁਸੀਂ ਮਨੁੱਖ ਨੂੰ ਖੁਸ਼ ਕਰ ਸਕਦੇ ਜੇ, ਲਿਖਤਾਂ ਪੂਰੀਆਂ ਕਰਕੇ ਤੁਸੀਂ ਪਰਮੇਸ਼ਰ ਨੂੰ ਕਦੀ ਖੁਸ਼ ਨਹੀਂ ਕਰ ਸਕਦੇ, ਕਿਉਂਕਿ ਪਰਮੇਸ਼ਰ ਲਿਖਤ ਤੋਂ ਉੱਪਰ ਆ। ਪਰਮੇਸ਼ਰ ਵਚਨ ਦੀ ਲਿਖੀ ਹੋਈ ਦਇਆ ਤੋਂ ਉੱਪਰ ਦੀ ਦਇਆ ਕਰਦਾ ਹੈ। ਪਰਮੇਸ਼ਰ ਚਾਹੇ ਤੇ ਹਿੰਦੂ ਤੇ ਦਇਆ ਕਰਦੇ, ਹਿੰਦੂ ਤੇ ਕਿਰਪਾ ਕਰਦੇ, ਮੁਸਲਮਾਨ ਤੇ ਕਿਰਪਾ ਕਰਦੇ। ਪ੍ਰਭੂ ਨੂੰ ਹਿੰਦੂ, ਮੁਸਲਮ, ਸਿੱਖ, ਈਸਾਈ ਦੇ ਨਾਲ ਕੋਈ ਮਤਲਬ ਨਹੀਂ ਆ। ਉਹਨੂੰ ਇਹ ਹੈ ਕਿ ਇਹ ਮੇਰਾ ਬੱਚਾ ਹੈ।
ਆਮੀਨ।
ਹਾਲੇਲੂਇਆ।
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 ਇਸ ਕਰਕੇ ਭੈਣੋ ਭਰਾਓ, ਖਾਣ ਪੀਣ ਨਾਲ ਕੱਖ ਨਹੀਂ ਜੇ ਹੁੰਦਾ। ਮੈਂ ਕਹਿੰਦਾ ਜੇ ਇੱਥੇ ਖੜ੍ਹਾ ਵਾਂ, ਸਾਹਮਣੇ ਖੜ੍ਹਾ ਮੈਂ, ਜਿਹੜਾ ਕੋਈ pastor, bishop, father, end time message ਦਾ ਚੌਂਕੀਦਾਰ, ਐਂਡ ਟਾਈਮ ਮੈਸੇਜ ਦਾ ਪਹਿਰੇਦਾਰ, ਐਂਡ ਟਾਈਮ ਮੈਸੇਜ ਦਾ ਠੇਕੇਦਾਰ, ਵੱਡੇ ਤੋਂ ਵੱਡਾ ਗੱਲ ਕਰੇ ਭਾਈ ਅਮਾਨਤ ਨਾਲ ਆ ਕੇ, ਮੈਂ ਗੱਲ ਕਰਾਂਗਾ ਉਹਦੇ ਨਾਲ ਸਾਹਮਣੇ ਬਹਿ ਕੇ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦੀ ਦਇਆ ਤੁਹਾਡੇ ਤੇ ਹੋਈ ਆ। ਉਹ ਤੁਸੀਂ ਆਪਣੇ ਆਪ ਨੂੰ ਚੈੱਕ ਕੀਤਾ ਵੀ ਤੁਸੀਂ ਕੀ ਹੁੰਦੇ ਸੀ?
ਅੱਜ ਤੁਹਾਨੂੰ ਕਿਤੇ ਦਇਆ ਕਰਨੀ ਪਵੇ ਤੇ ਤੁਸੀਂ ਲਿਖਤਾਂ ਮੈਸੇਜ ਦੀਆਂ ਲੱਭਦੇ ਹੋ, ਤੁਸੀਂ ਬਾਈਬਲ ਦੀਆਂ ਲਿਖਤਾਂ ਲੱਭਦੇ ਹੋ। ਪਰਮੇਸ਼ਰ ਨੇ ਆਪਣੀ ਪੂਰੀ ਦੀ ਪੂਰੀ ਦਇਆ ਬਾਈਬਲ 'ਚ ਸੰਦੇਸ਼ਾਂ ਵਿੱਚ ਨਹੀਂ ਵਾੜੀ। ਪਰਮੇਸ਼ਰ ਇਹਨਾਂ ਸੰਦੇਸ਼ਾਂ ਤੇ ਬਾਈਬਲ ਦੀਆਂ ਲਿਖਤਾਂ ਤੋਂ ਉੱਪਰ ਦਾ ਪਰਮੇਸ਼ਰ ਆ।
ਹਾਲੇਲੂਇਆ।
ਉਹ ਆਪਣੀ ਮਰਜ਼ੀ ਦਾ ਪਰਮੇਸ਼ਰ ਆ। ਉਹ ਚਾਹਵੇ ਤੇ ਕਿਸੇ ਤੇ ਦਇਆ ਨਾ ਕਰੇ, ਉਹ ਚਾਹਵੇ ਤੇ ਕਿਸੇ ਤੇ ਦਇਆ ਕਰ ਦੇ। ਤੁਸੀਂ ਪਰਮੇਸ਼ਰ ਨੂੰ ਇਹ ਨਹੀਂ ਕਹਿ ਸਕਦੇ, ਇੰਜ ਨਹੀਂ ਤੇ ਇੰਜ ਕਰ। ਲਿਖਤਾਂ ਵਾਲਿਆਂ ਨੇ ਉਹਨੂੰ ਰੋਕ ਦਿੱਤਾ, ਮੈਂ ਕਿਸੇ ਲਿਖਤ ਦਾ ਨਹੀਂਗਾ। ਪੌਲੂਸ ਕਹਿੰਦਾ ਕਿ ਮੈਂ ਲਿਖਤ ਦਾ ਪ੍ਰਚਾਰਕ ਹੀ ਨਹੀਂਗਾ। ਕਹਿੰਦਾ ਲਿਖਤ ਮਾਰਦੀ ਆ ਤਾਂ ਆਤਮਾ ਜਵਾਲਦਾ। ਜਾਓ, ਆ ਪ੍ਰਚਾਰ ਜਿਹੜਾ ਆ, ਜਿੰਨੂੰ ਮਰਜ਼ੀ ਸੈਂਡ ਕਰੋ, ਜਿੰਨੂੰ ਮਰਜ਼ੀ ਕਰੋ, ਜਿਉਂਦਾ ਜੇ ਮੈਂ ਅਜੇ। ਮੇਰੇ ਮਰਨ ਤੋਂ ਬਾਅਦ ਨਾ ਕੋਈ ਆਵੇ, ਮੇਰੇ ਜਿਉਂਦੇ ਜੀ ਸਾਹਮਣੇ ਮੇਰੇ ਆਵੇ। ਹਾਲੇਲੂਇਆ।
ਹਾਲੇਲੂਇਆ।
ਮੇਰੇ ਜਿਉਂਦੇ ਜੀ ਸਾਹਮਣੇ ਆਵੇ ਤੇ ਮੈਂ ਤੁਹਾਨੂੰ ਦੱਸਾਂ ਵੀ ਯਿਸੂ ਮਸੀਹ ਨੂੰ ਜਾਣ ਦਿਓ ਲੋਕਾਂ ਤੱਕ। ਕਿਉਂ ਬੰਨ੍ਹਿਆ ਜੇ? ਕਿਉਂ ਬੰਨ੍ਹਿਆ ਜੇ ਯਿਸੂ ਮਸੀਹ ਨੂੰ? ਜਾਣ ਦਿਓ, ਜੇ ਤੁਹਾਡੇ ਰਾਹੀਂ ਨਾ ਗਿਆ, ਪੱਥਰ ਚਿੱਲਾ ਉੱਠਣਗੇ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਜਦੋਂ ਕਿਸੇ ਤੇ ਦਇਆ ਕਰਨ ਤੇ ਆ ਜੇ, ਉਹਨੂੰ ਨਹੀਂ ਪਤਾ ਲੱਗਦਾ ਵੀ ਅੱਗੇ ਹਰਾਮਕਾਰ ਆ, ਉਹਨੂੰ ਨਹੀਂ ਪਤਾ ਲੱਗਦਾ ਕਿ ਮਸੂਲੀਆ ਆ। ਪਰ ਜਾਜਕਾਂ ਨੂੰ ਇਹ ਪਤਾ ਹੁੰਦਾ ਸੀ ਵੀ ਮਸੂਲੀਆ ਆ, ਇਹ ਫਲਾਣਾ ਆ, ਇਹ ਢੀਂਗੜਾ ਆ, ਇਹ ਉਹ ਆ, ਇਹ ਜੇ ਆ, ਇਹ ਹਿੰਦੂ ਆ, ਇਹ ਮੁਸਲਮ ਆ, ਇਹ ਸਿੱਖ ਆ, ਇਹ ਈਸਾਈ ਆ। ਨਹੀਂ, ਫਿਰ ਉਹ ਪਰਮੇਸ਼ਰ ਕਾਹਦਾ ਵਾ ਜੇ ਉਹ ਇੱਕ ਧਰਮ ਦਾ ਪਰਮੇਸ਼ਰ ਆ? ਤੇ ਜੇ ਉਹਦੇ ਤੇ ਛਬੀਲ ਦਾ ਪਾਣੀ ਅਸਰ ਕਰ ਗਿਆ, ਲੰਗਰ ਅਸਰ ਕਰ ਗਿਆ, ਫਿਰ ਉਹ ਪਰਮੇਸ਼ਰ ਕਾਹਦਾ? ਹੈਂ? ਹਾਲੇਲੂਇਆ।
ਹਾਲੇਲੂਇਆ।
ਜਾਗੋ ਥੋੜ੍ਹਾ ਜਿਹਾ, ਪਿਆਰ ਕਰਨਾ ਸਿੱਖੋ। ਪਿਆਰ ਦਾ ਕੋਈ ਧਰਮ ਨਹੀਂ ਆ, ਪਿਆਰ ਦਾ ਕੋਈ ਮਜ਼ਹਬ ਨਹੀਂ ਆ। ਪਿਆਰ ਆਪਣੇ ਆਪ 'ਚ ਪਿਆਰ ਆ। ਪਿਆਰ ਸਭ ਚੀਜ਼ਾਂ ਤੇ ਜਿੱਤ ਪਾ ਲੈਂਦਾ ਹੈ।
ਆਮੀਨ।
ਖੁਦਾਵੰਦ ਯਿਸੂ ਤੁਹਾਨੂੰ ਬਰਕਤ ਦੇ। ਪ੍ਰਭੂ ਨੇ ਚਾਹਿਆ ਮਿਲਾਂਗੇ, ਪਰ ਜੋ ਮੈਂ ਕਿਹਾ ਆ, ਜਿਹੜਾ ਵੀ ਕੋਈ ਇਸ ਸੰਦੇਸ਼ ਨੂੰ ਸੁਣੇ, ਸਾਹਮਣੇ ਆਵੇ ਤੇ ਗੱਲ ਕਰੇ। ਮੈਂ ਯਿਸੂ ਮਸੀਹ ਦਾ ਸੇਵਕ ਆ। ਮੈਂ ਹਰ ਇੱਕ ਧਰਮ ਮਜ਼ਹਬ 'ਚ ਮਸੀਹ ਨੂੰ ਖੜਨਾ ਚਾਹੁੰਦਾ।
ਆਮੀਨ।
ਯਿਸੂ ਤੁਹਾਨੂੰ ਆਸ਼ੀਸ਼ ਦੇ।